ਜਿੱਥੇ ਹੜ੍ਹਾਂ ਕਾਰਨ ਲੋਕ ਜੂਝ ਰਹੇ ਨੇ, ਮੁੜ ਵਸਵੇ ਦੀ ਤਿਆਰੀ ਕਰ ਰਹੇ ਨੇ, ਉੱਥੇ ਹੀ ਦੋ ਨੌਜਵਾਨਾਂ ਦੀ ਗੰਦੀ ਕਰਤੂਤ ਦੇਖਣ ਨੂੰ ਮਿਲੀ ਹੈ। ਕੁਝ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ, ਤਾਂ CCTV ਕੈਮਰਿਆਂ ਦੇ ਵਿੱਚ ਇਹਨਾਂ ਦੀ ਇਹ ਕਰਤੂਤ ਕੈਦ ਹੋਈ ਆ। ਤਾਂ ਤੁਸੀਂ ਇਸ CCTV ਨੂੰ ਧਿਆਨ ਦੇ ਨਾਲ ਦੇਖੋ। ਪਹਿਲਾਂ ਤਾਂ ਜਿਹੜੇ ਕਿ ਇਹ ਦੋ ਵਿਅਕਤੀ ਜਿਹੜੇ ਮੋਟਰਸਾਈਕਲ ਤੇ ਸਵਾਰ ਨੇ, ਇਹ ਗਾਹਾਂ ਨੂੰ ਲੰਘ ਜਾਂਦੇ ਨੇ। ਉਸ ਤੋਂ ਬਾਅਦ ਮੁੜ ਕੇ ਜਦੋਂ ਇਹ ਆਉਂਦੇ ਨੇ ਤਾਂ ਆਟੇ ਵਾਲੀ ਚੱਕੀ ਦੇ ਸਾਹਮਣੇ ਇਹਨਾਂ ਦੀ ਬਾਈਕ ਰੁਕਦੀ ਹੈ ਤੇ ਚੱਕੀ ਤੇ ਜਾਂਦੇ ਨੇ ਤੇ ਉੱਥੋਂ ਆਟੇ ਦਾ ਇੱਕ ਗੱਟਾ ਚੱਕ ਕੇ ਫਰਾਰ ਹੋ ਜਾਂਦੇ ਨੇ। ਇੱਕ ਪਾਸੇ ਜਿੱਥੇ ਪੂਰਾ ਪੰਜਾਬ ਅੱਜ ਹੜ੍ਹਾਂ ਦੀ ਮਾਰ ਹੇਠ ਹੈ, ਲੋਕਾਂ ਦੇ ਵੱਲੋਂ ਲੰਗਰ ਲਾਏ ਜਾ ਰਹੇ ਨੇ, ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈ, ਉੱਥੇ ਇਹਨਾਂ ਨੌਜਵਾਨਾਂ ਨੂੰ ਤੁਸੀਂ ਦੇਖੋ, ਰਾਤ ਦਾ ਫਾਇਦਾ ਚੱਕਦੇ ਹੋਏ, ਅੱਧੀ ਰਾਤ ਦਾ ਫਾਇਦਾ ਚੱਕਦੇ ਹੋਏ ਇਹਨਾਂ ਦੇ ਵੱਲੋਂ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਰੱਜ ਕੇ ਇਹਨਾਂ ਨੂੰ ਲਾਹਨਤਾਂ ਲੋਕਾਂ ਦੇ ਵੱਲੋਂ ਪਾਈਆਂ ਜਾ ਰਹੀਆਂ ਨੇ। ਇੱਕ ਪਾਸੇ ਕੀ ਹਾਲਾਤ ਪੰਜਾਬ ਦੇ ਬਣੇ ਹੋਏ ਨੇ ਕਿ ਹਰ ਕੋਈ ਅੱਜ ਮਦਦ ਦਾ ਹੱਥ ਅੱਗੇ ਵਧਾ ਰਿਹਾ ਹੈ, ਪਰ ਇਹਨਾਂ ਨੇ ਮਦਦ ਦਾ ਹੱਥ ਤਾਂ ਕੀ ਅੱਗੇ ਵਧਾਣਾ, ਸਗੋਂ ਜਿਹੜਾ ਆਟੇ ਵਾਲੀ ਚੱਕੀ ਤੋਂ ਇਹ ਆਟੇ ਦਾ ਗੱਟਾ ਚੱਕ ਕੇ ਫਰਾਰ ਹੋਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਦੋ ਜਣੇ ਨੇ ਮੋਟਰਸਾਈਕਲ ਤੇ, ਤੇ ਇੱਕ ਜਣਾ ਜਿਹੜਾ ਬਾਈਕ ਤੇ ਬੈਠਿਆ ਰਹਿੰਦਾ ਹੈ ਤੇ ਦੂਜਾ ਜਣਾ ਇਸ ਤਰੀਕੇ ਦੇ ਨਾਲ ਐਕਟਿੰਗ ਕਰਦਾ ਹੈ ਕਿ ਫੋਨ ਤੇ ਗੱਲਬਾਤ ਕਰ ਰਿਹਾ ਹੈ ਤੇ ਫੋਨ ਤੇ ਗੱਲਬਾਤ ਕਰਦਾ ਕਰਦਾ ਆਟੇ ਵਾਲੀ ਚੱਕੀ ਤੇ ਜਾਂਦਾ ਹੈ, ਉੱਥੋਂ ਆਟੇ ਦਾ ਗੱਟਾ ਚੱਕਦਾ ਹੈ, ਬਾਈਕ ਤੇ ਬਹਿੰਦਾ ਹੈ ਤੇ ਇਹ ਦੋਵੇਂ ਫਰਾਰ ਹੋ ਜਾਂਦੇ ਨੇ। ਤਾਂ ਤੁਸੀਂ ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਤੁਸੀਂ ਵੀ ਸਾਡੇ ਨਾਲ ਸਾਂਝੀ ਕਰੋ। ਤਾਂ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਸਾਹਮਣੇ ਆ ਰਹੀਆਂ ਨੇ, ਦੀਨਾਨਗਰ ਦੇ ਪਿੰਡ ਸ਼ੰਮੂ ਚੱਕ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਨੌਜਵਾਨਾਂ ਦੀ ਇਹ ਗੰਦੀ ਕਰਤੂਤ ਦੇਖਣ ਨੂੰ ਮਿਲੀ ਹੈ। ਇੱਕ ਵਾਰ ਫਿਰ ਤੋਂ ਤੁਸੀਂ ਜਿਹੜੀ CCTV ਧਿਆਨ ਦੇ ਨਾਲ ਦੇਖੋ, ਇੱਕ ਵਾਰ ਤਾਂ ਇਹ ਗਾਹਾਂ ਨੂੰ ਲੰਘ ਜਾਂਦੇ ਨੇ, ਉਸ ਤੋਂ ਬਾਅਦ ਮੁੜ ਕੇ ਜਦੋਂ ਇਹ ਵਾਪਸ ਆਉਂਦੇ ਨੇ ਤਾਂ ਇੱਕ ਜਣਾ ਜਿਹੜਾ ਬਾਈਕ ਤੋਂ ਉਤਰ ਜਾਂਦਾ ਹੈ, ਦੂਜਾ ਜਣਾ ਜਿਹੜਾ ਬਾਈਕ ਤੇ ਬੈਠਾ ਰਹਿੰਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਚਿੱਟੀ ਟੀ-ਸ਼ਰਟ ਜਿਹੜੇ ਨੌਜਵਾਨ ਨੇ ਪਾਈ ਹੋਈ ਹੈ, ਫੋਨ ਤੇ ਗੱਲਬਾਤ ਕਰਦਾ ਕਰਦਾ ਇਸ ਤਰ੍ਹਾਂ ਦੇ ਨਾਲ ਦਿਖਾਉਂਦਾ ਹੈ ਕਿ ਇਹ ਫੋਨ ਤੇ ਗੱਲਬਾਤ ਕਰ ਰਿਹਾ ਹੈ ਤੇ ਗੱਲਬਾਤ ਕਰਦਾ ਕਰਦਾ ਆਟੇ ਵਾਲੀ ਚੱਕੀ ਦੇ ਜਿਹੜਾ ਕਿ ਸਾਹਮਣੇ ਜਾਂਦਾ ਹੈ, ਉਸ ਤੋਂ ਬਾਅਦ ਆਟੇ ਦਾ ਗੱਟਾ ਉੱਥੋਂ ਚੱਕਦਾ ਹੈ, ਮੋਟਰਸਾਈਕਲ ਤੇ ਬਹਿੰਦਾ ਹੈ ਤੇ ਆਪਣੇ ਦੂਜੇ ਸਾਥੀ ਦੇ ਨਾਲ ਫਰਾਰ ਹੋ ਜਾਂਦਾ ਹੈ। ਤਾਂ ਜਿਹੜਾ ਲੋਕਾਂ ਦੇ ਵੱਲੋਂ ਇਹਨਾਂ ਨੌਜਵਾਨਾਂ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ, ਕਿਉਂਕਿ ਇੱਕ ਪਾਸੇ ਨੌਜਵਾਨੀ ਤੁਸੀਂ ਦੇਖੋ ਕਿੰਨੀ ਐਕਟਿਵ ਹੈ, ਅੱਜ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ ਤੇ ਦੂਜੇ ਪਾਸੇ ਇਹ ਨੌਜਵਾਨ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਜਿੱਥੇ ਹੜ੍ਹਾਂ ਕਾਰਨ ਲੋਕ ਜੂਝ ਰਹੇ ਨੇ, ਮੁੜ ਵਸਵੇ ਦੀ ਤਿਆਰੀ ਕਰ ਰਹੇ ਨੇ, ਉੱਥੇ ਹੀ ਦੋ ਨੌਜਵਾਨਾਂ ਦੀ ਗੰਦੀ ਕਰਤੂਤ ਦੇਖਣ ਨੂੰ ਮਿਲੀ ਹੈ। ਕੁਝ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ, ਤਾਂ CCTV ਕੈਮਰਿਆਂ ਦੇ ਵਿੱਚ ਇਹਨਾਂ ਦੀ ਇਹ ਕਰਤੂਤ ਕੈਦ ਹੋਈ ਆ। ਤਾਂ ਤੁਸੀਂ ਇਸ CCTV ਨੂੰ ਧਿਆਨ ਦੇ ਨਾਲ ਦੇਖੋ। ਪਹਿਲਾਂ ਤਾਂ ਜਿਹੜੇ ਕਿ ਇਹ ਦੋ ਵਿਅਕਤੀ ਜਿਹੜੇ ਮੋਟਰਸਾਈਕਲ ਤੇ ਸਵਾਰ ਨੇ, ਇਹ ਗਾਹਾਂ ਨੂੰ ਲੰਘ ਜਾਂਦੇ ਨੇ। ਉਸ ਤੋਂ ਬਾਅਦ ਮੁੜ ਕੇ ਜਦੋਂ ਇਹ ਆਉਂਦੇ ਨੇ ਤਾਂ ਆਟੇ ਵਾਲੀ ਚੱਕੀ ਦੇ ਸਾਹਮਣੇ ਇਹਨਾਂ ਦੀ ਬਾਈਕ ਰੁਕਦੀ ਹੈ ਤੇ ਚੱਕੀ ਤੇ ਜਾਂਦੇ ਨੇ ਤੇ ਉੱਥੋਂ ਆਟੇ ਦਾ ਇੱਕ ਗੱਟਾ ਚੱਕ ਕੇ ਫਰਾਰ ਹੋ ਜਾਂਦੇ ਨੇ। ਇੱਕ ਪਾਸੇ ਜਿੱਥੇ ਪੂਰਾ ਪੰਜਾਬ ਅੱਜ ਹੜ੍ਹਾਂ ਦੀ ਮਾਰ ਹੇਠ ਹੈ, ਲੋਕਾਂ ਦੇ ਵੱਲੋਂ ਲੰਗਰ ਲਾਏ ਜਾ ਰਹੇ ਨੇ, ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈ, ਉੱਥੇ ਇਹਨਾਂ ਨੌਜਵਾਨਾਂ ਨੂੰ ਤੁਸੀਂ ਦੇਖੋ, ਰਾਤ ਦਾ ਫਾਇਦਾ ਚੱਕਦੇ ਹੋਏ, ਅੱਧੀ ਰਾਤ ਦਾ ਫਾਇਦਾ ਚੱਕਦੇ ਹੋਏ ਇਹਨਾਂ ਦੇ ਵੱਲੋਂ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਰੱਜ ਕੇ ਇਹਨਾਂ ਨੂੰ ਲਾਹਨਤਾਂ ਲੋਕਾਂ ਦੇ ਵੱਲੋਂ ਪਾਈਆਂ ਜਾ ਰਹੀਆਂ ਨੇ। ਇੱਕ ਪਾਸੇ ਕੀ ਹਾਲਾਤ ਪੰਜਾਬ ਦੇ ਬਣੇ ਹੋਏ ਨੇ ਕਿ ਹਰ ਕੋਈ ਅੱਜ ਮਦਦ ਦਾ ਹੱਥ ਅੱਗੇ ਵਧਾ ਰਿਹਾ, ਪਰ ਇਹਨਾਂ ਨੇ ਮਦਦ ਦਾ ਹੱਥ ਤਾਂ ਕੀ ਅੱਗੇ ਵਧਾਣਾ, ਸਗੋਂ ਜਿਹੜਾ ਆਟੇ ਵਾਲੀ ਚੱਕੀ ਤੋਂ ਇਹ ਆਟੇ ਦਾ ਗੱਟਾ ਚੱਕ ਕੇ ਫਰਾਰ ਹੋਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਦੋ ਜਣੇ ਨੇ ਮੋਟਰਸਾਈਕਲ ਤੇ, ਤੇ ਇੱਕ ਜਣਾ ਜਿਹੜਾ ਬਾਈਕ ਤੇ ਬੈਠਿਆ ਰਹਿੰਦਾ ਤੇ ਦੂਜਾ ਜਣਾ ਇਸ ਤਰੀਕੇ ਦੇ ਨਾਲ ਐਕਟਿੰਗ ਕਰਦਾ ਹੈ ਕਿ ਫੋਨ ਤੇ ਗੱਲਬਾਤ ਕਰ ਰਿਹਾ ਹੈ ਤੇ ਫੋਨ ਤੇ ਗੱਲਬਾਤ ਕਰਦਾ ਕਰਦਾ ਆਟੇ ਵਾਲੀ ਚੱਕੀ ਤੇ ਜਾਂਦਾ ਹੈ, ਉੱਥੋਂ ਆਟੇ ਦਾ ਗੱਟਾ ਚੱਕਦਾ ਹੈ, ਬਾਈਕ ਤੇ ਬਹਿੰਦਾ ਹੈ ਤੇ ਇਹ ਦੋਵੇਂ ਫਰਾਰ ਹੋ ਜਾਂਦੇ ਨੇ। ਤਾਂ ਤੁਸੀਂ ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਤੁਸੀਂ ਵੀ ਸਾਡੇ ਨਾਲ ਸਾਂਝੀ ਕਰੋ। ਤਾਂ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਸਾਹਮਣੇ ਆ ਰਹੀਆਂ ਨੇ, ਦੀਨਾਨਗਰ ਦੇ ਪਿੰਡ ਸ਼ੰਮੂ ਚੱਕ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਨੌਜਵਾਨਾਂ ਦੀ ਇਹ ਗੰਦੀ ਕਰਤੂਤ ਦੇਖਣ ਨੂੰ ਮਿਲੀ ਹੈ। ਇੱਕ ਵਾਰ ਫਿਰ ਤੋਂ ਤੁਸੀਂ ਜਿਹੜੀ CCTV ਧਿਆਨ ਦੇ ਨਾਲ ਦੇਖੋ, ਇੱਕ ਵਾਰ ਤਾਂ ਇਹ ਗਾਹਾਂ ਨੂੰ ਲੰਘ ਜਾਂਦੇ ਨੇ, ਉਸ ਤੋਂ ਬਾਅਦ ਮੁੜ ਕੇ ਜਦੋਂ ਇਹ ਵਾਪਸ ਆਉਂਦੇ ਨੇ ਤਾਂ ਇੱਕ ਜਣਾ ਜਿਹੜਾ ਬਾਈਕ ਤੋਂ ਉਤਰ ਜਾਂਦਾ ਹੈ, ਦੂਜਾ ਜਣਾ ਜਿਹੜਾ ਬਾਈਕ ਤੇ ਬੈਠਾ ਰਹਿੰਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਚਿੱਟੀ ਟੀ-ਸ਼ਰਟ ਜਿਹੜੇ ਨੌਜਵਾਨ ਨੇ ਪਾਈ ਹੋਈ ਹੈ, ਫੋਨ ਤੇ ਗੱਲਬਾਤ ਕਰਦਾ ਕਰਦਾ ਇਸ ਤਰ੍ਹਾਂ ਦੇ ਨਾਲ ਦਿਖਾਉਂਦਾ ਹੈ ਕਿ ਇਹ ਫੋਨ ਤੇ ਗੱਲਬਾਤ ਕਰ ਰਿਹਾ ਹੈ ਤੇ ਗੱਲਬਾਤ ਕਰਦਾ ਕਰਦਾ ਆਟੇ ਵਾਲੀ ਚੱਕੀ ਦੇ ਜਿਹੜਾ ਕਿ ਸਾਹਮਣੇ ਜਾਂਦਾ ਹੈ, ਉਸ ਤੋਂ ਬਾਅਦ ਆਟੇ ਦਾ ਗੱਟਾ ਉੱਥੋਂ ਚੱਕਦਾ ਹੈ, ਮੋਟਰਸਾਈਕਲ ਤੇ ਬਹਿੰਦਾ ਹੈ ਤੇ ਆਪਣੇ ਦੂਜੇ ਸਾਥੀ ਦੇ ਨਾਲ ਫਰਾਰ ਹੋ ਜਾਂਦਾ ਹੈ। ਤਾਂ ਜਿਹੜਾ ਲੋਕਾਂ ਦੇ ਵੱਲੋਂ ਇਹਨਾਂ ਨੌਜਵਾਨਾਂ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ, ਕਿਉਂਕਿ ਇੱਕ ਪਾਸੇ ਨੌਜਵਾਨੀ ਤੁਸੀਂ ਦੇਖੋ ਕਿੰਨੀ ਐਕਟਿਵ ਹੈ, ਅੱਜ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ ਤੇ ਦੂਜੇ ਪਾਸੇ ਇਹ ਨੌਜਵਾਨ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਜਿੱਥੇ ਹੜ੍ਹਾਂ ਕਾਰਨ ਲੋਕ ਜੂਝ ਰਹੇ ਨੇ, ਮੁੜ ਵਸਵੇ ਦੀ ਤਿਆਰੀ ਕਰ ਰਹੇ ਨੇ, ਉੱਥੇ ਹੀ ਦੋ ਨੌਜਵਾਨਾਂ ਦੀ ਗੰਦੀ ਕਰਤੂਤ ਦੇਖਣ ਨੂੰ ਮਿਲੀ ਹੈ। ਕੁਝ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ, ਤਾਂ CCTV ਕੈਮਰਿਆਂ ਦੇ ਵਿੱਚ ਇਹਨਾਂ ਦੀ ਇਹ ਕਰਤੂਤ ਕੈਦ ਹੋਈ ਹੈ। ਤਾਂ ਤੁਸੀਂ ਇਸ CCTV ਨੂੰ ਧਿਆਨ ਦੇ ਨਾਲ ਦੇਖੋ। ਪਹਿਲਾਂ ਤਾਂ ਜਿਹੜੇ ਕਿ ਇਹ ਦੋ ਵਿਅਕਤੀ ਜਿਹੜੇ ਮੋਟਰਸਾਈਕਲ ਤੇ ਸਵਾਰ ਨੇ, ਇਹ ਗਾਹਾਂ ਨੂੰ ਲੰਘ ਜਾਂਦੇ ਨੇ। ਉਸ ਤੋਂ ਬਾਅਦ ਮੁੜ ਕੇ ਜਦੋਂ ਇਹ ਆਉਂਦੇ ਨੇ ਤਾਂ ਆਟੇ ਵਾਲੀ ਚੱਕੀ ਦੇ ਸਾਹਮਣੇ ਇਹਨਾਂ ਦੀ ਬਾਈਕ ਰੁਕਦੀ ਹੈ ਤੇ ਚੱਕੀ ਤੇ ਜਾਂਦੇ ਨੇ ਤੇ ਉੱਥੋਂ ਆਟੇ ਦਾ ਇੱਕ ਗੱਟਾ ਚੱਕ ਕੇ ਫਰਾਰ ਹੋ ਜਾਂਦੇ ਨੇ। ਇੱਕ ਪਾਸੇ ਜਿੱਥੇ ਪੂਰਾ ਪੰਜਾਬ ਅੱਜ ਹੜ੍ਹਾਂ ਦੀ ਮਾਰ ਹੇਠ ਹੈ, ਲੋਕਾਂ ਦੇ ਵੱਲੋਂ ਲੰਗਰ ਲਾਏ ਜਾ ਰਹੇ ਨੇ, ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈ, ਉੱਥੇ ਇਹਨਾਂ ਨੌਜਵਾਨਾਂ ਨੂੰ ਤੁਸੀਂ ਦੇਖੋ, ਰਾਤ ਦਾ ਫਾਇਦਾ ਚੱਕਦੇ ਹੋਏ, ਅੱਧੀ ਰਾਤ ਦਾ ਫਾਇਦਾ ਚੱਕਦੇ ਹੋਏ ਇਹਨਾਂ ਦੇ ਵੱਲੋਂ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਰੱਜ ਕੇ ਇਹਨਾਂ ਨੂੰ ਲਾਹਨਤਾਂ ਲੋਕਾਂ ਦੇ ਵੱਲੋਂ ਪਾਈਆਂ ਜਾ ਰਹੀਆਂ ਨੇ। ਇੱਕ ਪਾਸੇ ਕੀ ਹਾਲਾਤ ਪੰਜਾਬ ਦੇ ਬਣੇ ਹੋਏ ਨੇ ਕਿ ਹਰ ਕੋਈ ਅੱਜ ਮਦਦ ਦਾ ਹੱਥ ਅੱਗੇ ਵਧਾ ਰਿਹਾ, ਪਰ ਇਹਨਾਂ ਨੇ ਮਦਦ ਦਾ ਹੱਥ ਤਾਂ ਕੀ ਅੱਗੇ ਵਧਾਣਾ, ਸਗੋਂ ਜਿਹੜਾ ਆਟੇ ਵਾਲੀ ਚੱਕੀ ਤੋਂ ਇਹ ਆਟੇ ਦਾ ਗੱਟਾ ਚੱਕ ਕੇ ਫਰਾਰ ਹੋਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਦੋ ਜਣੇ ਨੇ ਮੋਟਰਸਾਈਕਲ ਤੇ, ਤੇ ਇੱਕ ਜਣਾ ਜਿਹੜਾ ਬਾਈਕ ਤੇ ਬੈਠਿਆ ਰਹਿੰਦਾ ਤੇ ਦੂਜਾ ਜਣਾ ਇਸ ਤਰੀਕੇ ਦੇ ਨਾਲ ਐਕਟਿੰਗ ਕਰਦਾ ਹੈ ਕਿ ਫੋਨ ਤੇ ਗੱਲਬਾਤ ਕਰ ਰਿਹਾ ਹੈ ਤੇ ਫੋਨ ਤੇ ਗੱਲਬਾਤ ਕਰਦਾ ਕਰਦਾ ਆਟੇ ਵਾਲੀ ਚੱਕੀ ਤੇ ਜਾਂਦਾ ਹੈ, ਉੱਥੋਂ ਆਟੇ ਦਾ ਗੱਟਾ ਚੱਕਦਾ ਹੈ, ਬਾਈਕ ਤੇ ਬਹਿੰਦਾ ਹੈ ਤੇ ਇਹ ਦੋਵੇਂ ਫਰਾਰ ਹੋ ਜਾਂਦੇ ਨੇ। ਤਾਂ ਤੁਸੀਂ ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਤੁਸੀਂ ਵੀ ਸਾਡੇ ਨਾਲ ਸਾਂਝੀ ਕਰੋ। ਤਾਂ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਸਾਹਮਣੇ ਆ ਰਹੀਆਂ ਨੇ, ਦੀਨਾਨਗਰ ਦੇ ਪਿੰਡ ਸ਼ੰਮੂ ਚੱਕ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਨੌਜਵਾਨਾਂ ਦੀ ਇਹ ਗੰਦੀ ਕਰਤੂਤ ਦੇਖਣ ਨੂੰ ਮਿਲੀ ਹੈ। ਇੱਕ ਵਾਰ ਫਿਰ ਤੋਂ ਤੁਸੀਂ ਜਿਹੜੀ CCTV ਧਿਆਨ ਦੇ ਨਾਲ ਦੇਖੋ, ਇੱਕ ਵਾਰ ਤਾਂ ਇਹ ਗਾਹਾਂ ਨੂੰ ਲੰਘ ਜਾਂਦੇ ਨੇ, ਉਸ ਤੋਂ ਬਾਅਦ ਮੁੜ ਕੇ ਜਦੋਂ ਇਹ ਵਾਪਸ ਆਉਂਦੇ ਨੇ ਤਾਂ ਇੱਕ ਜਣਾ ਜਿਹੜਾ ਬਾਈਕ ਤੋਂ ਉਤਰ ਜਾਂਦਾ ਹੈ, ਦੂਜਾ ਜਣਾ ਜਿਹੜਾ ਬਾਈਕ ਤੇ ਬੈਠਾ ਰਹਿੰਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਚਿੱਟੀ ਟੀ-ਸ਼ਰਟ ਜਿਹੜੇ ਨੌਜਵਾਨ ਨੇ ਪਾਈ ਹੋਈ ਹੈ, ਫੋਨ ਤੇ ਗੱਲਬਾਤ ਕਰਦਾ ਕਰਦਾ ਇਸ ਤਰ੍ਹਾਂ ਦੇ ਨਾਲ ਦਿਖਾਉਂਦਾ ਹੈ ਕਿ ਇਹ ਫੋਨ ਤੇ ਗੱਲਬਾਤ ਕਰ ਰਿਹਾ ਹੈ ਤੇ ਗੱਲਬਾਤ ਕਰਦਾ ਕਰਦਾ ਆਟੇ ਵਾਲੀ ਚੱਕੀ ਦੇ ਜਿਹੜਾ ਕਿ ਸਾਹਮਣੇ ਜਾਂਦਾ ਹੈ, ਉਸ ਤੋਂ ਬਾਅਦ ਆਟੇ ਦਾ ਗੱਟਾ ਉੱਥੋਂ ਚੱਕਦਾ ਹੈ, ਮੋਟਰਸਾਈਕਲ ਤੇ ਬਹਿੰਦਾ ਹੈ ਤੇ ਆਪਣੇ ਦੂਜੇ ਸਾਥੀ ਦੇ ਨਾਲ ਫਰਾਰ ਹੋ ਜਾਂਦਾ ਹੈ। ਤਾਂ ਜਿਹੜਾ ਲੋਕਾਂ ਦੇ ਵੱਲੋਂ ਇਹਨਾਂ ਨੌਜਵਾਨਾਂ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ, ਕਿਉਂਕਿ ਇੱਕ ਪਾਸੇ ਨੌਜਵਾਨੀ ਤੁਸੀਂ ਦੇਖੋ ਕਿੰਨੀ ਐਕਟਿਵ ਹੈ, ਅੱਜ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ ਤੇ ਦੂਜੇ ਪਾਸੇ ਇਹ ਨੌਜਵਾਨ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਜਿੱਥੇ ਹੜ੍ਹਾਂ ਕਾਰਨ ਲੋਕ ਜੂਝ ਰਹੇ ਨੇ, ਮੁੜ ਵਸਵੇ ਦੀ ਤਿਆਰੀ ਕਰ ਰਹੇ ਨੇ, ਉੱਥੇ ਹੀ ਦੋ ਨੌਜਵਾਨਾਂ ਦੀ ਗੰਦੀ ਕਰਤੂਤ ਦੇਖਣ ਨੂੰ ਮਿਲੀ ਹੈ। ਕੁਝ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ, ਤਾਂ CCTV ਕੈਮਰਿਆਂ ਦੇ ਵਿੱਚ ਇਹਨਾਂ ਦੀ ਇਹ ਕਰਤੂਤ ਕੈਦ ਹੋਈ ਹੈ। ਤਾਂ ਤੁਸੀਂ ਇਸ CCTV ਨੂੰ ਧਿਆਨ ਦੇ ਨਾਲ ਦੇਖੋ। ਪਹਿਲਾਂ ਤਾਂ ਜਿਹੜੇ ਕਿ ਇਹ ਦੋ ਵਿਅਕਤੀ ਜਿਹੜੇ ਮੋਟਰਸਾਈਕਲ ਤੇ ਸਵਾਰ ਨੇ, ਇਹ ਗਾਹਾਂ ਨੂੰ ਲੰਘ ਜਾਂਦੇ ਨੇ। ਉਸ ਤੋਂ ਬਾਅਦ ਮੁੜ ਕੇ ਜਦੋਂ ਇਹ ਆਉਂਦੇ ਨੇ ਤਾਂ ਆਟੇ ਵਾਲੀ ਚੱਕੀ ਦੇ ਸਾਹਮਣੇ ਇਹਨਾਂ ਦੀ ਬਾਈਕ ਰੁਕਦੀ ਹੈ ਤੇ ਚੱਕੀ ਤੇ ਜਾਂਦੇ ਨੇ ਤੇ ਉੱਥੋਂ ਆਟੇ ਦਾ ਇੱਕ ਗੱਟਾ ਚੱਕ ਕੇ ਫਰਾਰ ਹੋ ਜਾਂਦੇ ਨੇ। ਇੱਕ ਪਾਸੇ ਜਿੱਥੇ ਪੂਰਾ ਪੰਜਾਬ ਅੱਜ ਹੜ੍ਹਾਂ ਦੀ ਮਾਰ ਹੇਠ ਹੈ, ਲੋਕਾਂ ਦੇ ਵੱਲੋਂ ਲੰਗਰ ਲਾਏ ਜਾ ਰਹੇ ਨੇ, ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈ, ਉੱਥੇ ਇਹਨਾਂ ਨੌਜਵਾਨਾਂ ਨੂੰ ਤੁਸੀਂ ਦੇਖੋ, ਰਾਤ ਦਾ ਫਾਇਦਾ ਚੱਕਦੇ ਹੋਏ, ਅੱਧੀ ਰਾਤ ਦਾ ਫਾਇਦਾ ਚੱਕਦੇ ਹੋਏ ਇਹਨਾਂ ਦੇ ਵੱਲੋਂ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਰੱਜ ਕੇ ਇਹਨਾਂ ਨੂੰ ਲਾਹਨਤਾਂ ਲੋਕਾਂ ਦੇ ਵੱਲੋਂ ਪਾਈਆਂ ਜਾ ਰਹੀਆਂ ਨੇ। ਇੱਕ ਪਾਸੇ ਕੀ ਹਾਲਾਤ ਪੰਜਾਬ ਦੇ ਬਣੇ ਹੋਏ ਨੇ ਕਿ ਹਰ ਕੋਈ ਅੱਜ ਮਦਦ ਦਾ ਹੱਥ ਅੱਗੇ ਵਧਾ ਰਿਹਾ, ਪਰ ਇਹਨਾਂ ਨੇ ਮਦਦ ਦਾ ਹੱਥ ਤਾਂ ਕੀ ਅੱਗੇ ਵਧਾਣਾ, ਸਗੋਂ ਜਿਹੜਾ ਆਟੇ ਵਾਲੀ ਚੱਕੀ ਤੋਂ ਇਹ ਆਟੇ ਦਾ ਗੱਟਾ ਚੱਕ ਕੇ ਫਰਾਰ ਹੋਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਦੋ ਜਣੇ ਨੇ ਮੋਟਰਸਾਈਕਲ ਤੇ, ਤੇ ਇੱਕ ਜਣਾ ਜਿਹੜਾ ਬਾਈਕ ਤੇ ਬੈਠਿਆ ਰਹਿੰਦਾ ਤੇ ਦੂਜਾ ਜਣਾ ਇਸ ਤਰੀਕੇ ਦੇ ਨਾਲ ਐਕਟਿੰਗ ਕਰਦਾ ਹੈ ਕਿ ਫੋਨ ਤੇ ਗੱਲਬਾਤ ਕਰ ਰਿਹਾ ਹੈ ਤੇ ਫੋਨ ਤੇ ਗੱਲਬਾਤ ਕਰਦਾ ਕਰਦਾ ਆਟੇ ਵਾਲੀ ਚੱਕੀ ਤੇ ਜਾਂਦਾ ਹੈ, ਉੱਥੋਂ ਆਟੇ ਦਾ ਗੱਟਾ ਚੱਕਦਾ ਹੈ, ਬਾਈਕ ਤੇ ਬਹਿੰਦਾ ਹੈ ਤੇ ਇਹ ਦੋਵੇਂ ਫਰਾਰ ਹੋ ਜਾਂਦੇ ਨੇ। ਤਾਂ ਤੁਸੀਂ ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਤੁਸੀਂ ਵੀ ਸਾਡੇ ਨਾਲ ਸਾਂਝੀ ਕਰੋ। ਤਾਂ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਸਾਹਮਣੇ ਆ ਰਹੀਆਂ ਨੇ, ਦੀਨਾਨਗਰ ਦੇ ਪਿੰਡ ਸ਼ੰਮੂ ਚੱਕ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਨੌਜਵਾਨਾਂ ਦੀ ਇਹ ਗੰਦੀ ਕਰਤੂਤ ਦੇਖਣ ਨੂੰ ਮਿਲੀ ਹੈ। ਇੱਕ ਵਾਰ ਫਿਰ ਤੋਂ ਤੁਸੀਂ ਜਿਹੜੀ CCTV ਧਿਆਨ ਦੇ ਨਾਲ ਦੇਖੋ, ਇੱਕ ਵਾਰ ਤਾਂ ਇਹ ਗਾਹਾਂ ਨੂੰ ਲੰਘ ਜਾਂਦੇ ਨੇ, ਉਸ ਤੋਂ ਬਾਅਦ ਮੁੜ ਕੇ ਜਦੋਂ ਇਹ ਵਾਪਸ ਆਉਂਦੇ ਨੇ ਤਾਂ ਇੱਕ ਜਣਾ ਜਿਹੜਾ ਬਾਈਕ ਤੋਂ ਉਤਰ ਜਾਂਦਾ ਹੈ, ਦੂਜਾ ਜਣਾ ਜਿਹੜਾ ਬਾਈਕ ਤੇ ਬੈਠਾ ਰਹਿੰਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਚਿੱਟੀ ਟੀ-ਸ਼ਰਟ ਜਿਹੜੇ ਨੌਜਵਾਨ ਨੇ ਪਾਈ ਹੋਈ ਹੈ, ਫੋਨ ਤੇ ਗੱਲਬਾਤ ਕਰਦਾ ਕਰਦਾ ਇਸ ਤਰ੍ਹਾਂ ਦੇ ਨਾਲ ਦਿਖਾਉਂਦਾ ਹੈ ਕਿ ਇਹ ਫੋਨ ਤੇ ਗੱਲਬਾਤ ਕਰ ਰਿਹਾ ਹੈ ਤੇ ਗੱਲਬਾਤ ਕਰਦਾ ਕਰਦਾ ਆਟੇ ਵਾਲੀ ਚੱਕੀ ਦੇ ਜਿਹੜਾ ਕਿ ਸਾਹਮਣੇ ਜਾਂਦਾ ਹੈ, ਉਸ ਤੋਂ ਬਾਅਦ ਆਟੇ ਦਾ ਗੱਟਾ ਉੱਥੋਂ ਚੱਕਦਾ ਹੈ, ਮੋਟਰਸਾਈਕਲ ਤੇ ਬਹਿੰਦਾ ਹੈ ਤੇ ਆਪਣੇ ਦੂਜੇ ਸਾਥੀ ਦੇ ਨਾਲ ਫਰਾਰ ਹੋ ਜਾਂਦਾ ਹੈ। ਤਾਂ ਜਿਹੜਾ ਲੋਕਾਂ ਦੇ ਵੱਲੋਂ ਇਹਨਾਂ ਨੌਜਵਾਨਾਂ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ, ਕਿਉਂਕਿ ਇੱਕ ਪਾਸੇ ਨੌਜਵਾਨੀ ਤੁਸੀਂ ਦੇਖੋ ਕਿੰਨੀ ਐਕਟਿਵ ਹੈ, ਅੱਜ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ ਤੇ ਦੂਜੇ ਪਾਸੇ ਇਹ ਨੌਜਵਾਨ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਜਿੱਥੇ ਹੜ੍ਹਾਂ ਕਾਰਨ ਲੋਕ ਜੂਝ ਰਹੇ ਨੇ, ਮੁੜ ਵਸਵੇ ਦੀ ਤਿਆਰੀ ਕਰ ਰਹੇ ਨੇ, ਉੱਥੇ ਦੋ ਨੌਜਵਾਨਾਂ ਦੀ ਗੰਦੀ ਕਰਤੂਤ ਦੇਖਣ ਨੂੰ ਮਿਲੀ ਹੈ। ਕੁਝ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ, ਤਾਂ CCTV ਕੈਮਰਿਆਂ ਦੇ ਵਿੱਚ ਇਹਨਾਂ ਦੀ ਇਹ ਕਰਤੂਤ ਕੈਦ ਹੋਈ ਹੈ। ਤਾਂ ਤੁਸੀਂ ਇਸ CCTV ਨੂੰ ਧਿਆਨ ਦੇ ਨਾਲ ਦੇਖੋ। ਪਹਿਲਾਂ ਤਾਂ ਜਿਹੜੇ ਕਿ ਇਹ ਦੋ ਵਿਅਕਤੀ ਜਿਹੜੇ ਮੋਟਰਸਾਈਕਲ ਤੇ ਸਵਾਰ ਨੇ, ਇਹ ਗਾਹਾਂ ਨੂੰ ਲੰਘ ਜਾਂਦੇ ਨੇ। ਉਸ ਤੋਂ ਬਾਅਦ ਮੁੜ ਕੇ ਜਦੋਂ ਇਹ ਆਉਂਦੇ ਨੇ ਤਾਂ ਆਟੇ ਵਾਲੀ ਚੱਕੀ ਦੇ ਸਾਹਮਣੇ ਇਹਨਾਂ ਦੀ ਬਾਈਕ ਰੁਕਦੀ ਹੈ ਤੇ ਚੱਕੀ ਤੇ ਜਾਂਦੇ ਨੇ ਤੇ ਉੱਥੋਂ ਆਟੇ ਦਾ ਇੱਕ ਗੱਟਾ ਚੱਕ ਕੇ ਫਰਾਰ ਹੋ ਜਾਂਦੇ ਨੇ। ਇੱਕ ਪਾਸੇ ਜਿੱਥੇ ਪੂਰਾ ਪੰਜਾਬ ਅੱਜ ਹੜ੍ਹਾਂ ਦੀ ਮਾਰ ਹੇਠ ਹੈ, ਲੋਕਾਂ ਦੇ ਵੱਲੋਂ ਲੰਗਰ ਲਾਏ ਜਾ ਰਹੇ ਨੇ, ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈ, ਉੱਥੇ ਇਹਨਾਂ ਨੌਜਵਾਨਾਂ ਨੂੰ ਤੁਸੀਂ ਦੇਖੋ, ਰਾਤ ਦਾ ਫਾਇਦਾ ਚੱਕਦੇ ਹੋਏ, ਅੱਧੀ ਰਾਤ ਦਾ ਫਾਇਦਾ ਚੱਕਦੇ ਹੋਏ ਇਹਨਾਂ ਦੇ ਵੱਲੋਂ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਰੱਜ ਕੇ ਇਹਨਾਂ ਨੂੰ ਲਾਹਨਤਾਂ ਲੋਕਾਂ ਦੇ ਵੱਲੋਂ ਪਾਈਆਂ ਜਾ ਰਹੀਆਂ ਨੇ। ਇੱਕ ਪਾਸੇ ਕੀ ਹਾਲਾਤ ਪੰਜਾਬ ਦੇ ਬਣੇ ਹੋਏ ਨੇ ਕਿ ਹਰ ਕੋਈ ਅੱਜ ਮਦਦ ਦਾ ਹੱਥ ਅੱਗੇ ਵਧਾ ਰਿਹਾ, ਪਰ ਇਹਨਾਂ ਨੇ ਮਦਦ ਦਾ ਹੱਥ ਤਾਂ ਕੀ ਅੱਗੇ ਵਧਾਣਾ, ਸਗੋਂ ਜਿਹੜਾ ਆਟੇ ਵਾਲੀ ਚੱਕੀ ਤੋਂ ਇਹ ਆਟੇ ਦਾ ਗੱਟਾ ਚੱਕ ਕੇ ਫਰਾਰ ਹੋਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਦੋ ਜਣੇ ਨੇ ਮੋਟਰਸਾਈਕਲ ਤੇ, ਤੇ ਇੱਕ ਜਣਾ ਜਿਹੜਾ ਬਾਈਕ ਤੇ ਬੈਠਿਆ ਰਹਿੰਦਾ ਤੇ ਦੂਜਾ ਜਣਾ ਇਸ ਤਰੀਕੇ ਦੇ ਨਾਲ ਐਕਟਿੰਗ ਕਰਦਾ ਹੈ ਕਿ ਫੋਨ ਤੇ ਗੱਲਬਾਤ ਕਰ ਰਿਹਾ ਹੈ ਤੇ ਫੋਨ ਤੇ ਗੱਲਬਾਤ ਕਰਦਾ ਕਰਦਾ ਆਟੇ ਵਾਲੀ ਚੱਕੀ ਤੇ ਜਾਂਦਾ ਹੈ, ਉੱਥੋਂ ਆਟੇ ਦਾ ਗੱਟਾ ਚੱਕਦਾ ਹੈ, ਬਾਈਕ ਤੇ ਬਹਿੰਦਾ ਹੈ ਤੇ ਇਹ ਦੋਵੇਂ ਫਰਾਰ ਹੋ ਜਾਂਦੇ ਨੇ। ਤਾਂ ਤੁਸੀਂ ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਤੁਸੀਂ ਵੀ ਸਾਡੇ ਨਾਲ ਸਾਂਝੀ ਕਰੋ। ਤਾਂ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਸਾਹਮਣੇ ਆ ਰਹੀਆਂ ਨੇ, ਦੀਨਾਨਗਰ ਦੇ ਪਿੰਡ ਸ਼ੰਮੂ ਚੱਕ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਨੌਜਵਾਨਾਂ ਦੀ ਇਹ ਗੰਦੀ ਕਰਤੂਤ ਦੇਖਣ ਨੂੰ ਮਿਲੀ ਹੈ। ਇੱਕ ਵਾਰ ਫਿਰ ਤੋਂ ਤੁਸੀਂ ਜਿਹੜੀ CCTV ਧਿਆਨ ਦੇ ਨਾਲ ਦੇਖੋ, ਇੱਕ ਵਾਰ ਤਾਂ ਇਹ ਗਾਹਾਂ ਨੂੰ ਲੰਘ ਜਾਂਦੇ ਨੇ, ਉਸ ਤੋਂ ਬਾਅਦ ਮੁੜ ਕੇ ਜਦੋਂ ਇਹ ਵਾਪਸ ਆਉਂਦੇ ਨੇ ਤਾਂ ਇੱਕ ਜਣਾ ਜਿਹੜਾ ਬਾਈਕ ਤੋਂ ਉਤਰ ਜਾਂਦਾ ਹੈ, ਦੂਜਾ ਜਣਾ ਜਿਹੜਾ ਬਾਈਕ ਤੇ ਬੈਠਾ ਰਹਿੰਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਚਿੱਟੀ ਟੀ-ਸ਼ਰਟ ਜਿਹੜੇ ਨੌਜਵਾਨ ਨੇ ਪਾਈ ਹੋਈ ਹੈ, ਫੋਨ ਤੇ ਗੱਲਬਾਤ ਕਰਦਾ ਕਰਦਾ ਇਸ ਤਰ੍ਹਾਂ ਦੇ ਨਾਲ ਦਿਖਾਉਂਦਾ ਹੈ ਕਿ ਇਹ ਫੋਨ ਤੇ ਗੱਲਬਾਤ ਕਰ ਰਿਹਾ ਹੈ ਤੇ ਗੱਲਬਾਤ ਕਰਦਾ ਕਰਦਾ ਆਟੇ ਵਾਲੀ ਚੱਕੀ ਦੇ ਜਿਹੜਾ ਕਿ ਸਾਹਮਣੇ ਜਾਂਦਾ ਹੈ, ਉਸ ਤੋਂ ਬਾਅਦ ਆਟੇ ਦਾ ਗੱਟਾ ਉੱਥੋਂ ਚੱਕਦਾ ਹੈ, ਮੋਟਰਸਾਈਕਲ ਤੇ ਬਹਿੰਦਾ ਹੈ ਤੇ ਆਪਣੇ ਦੂਜੇ ਸਾਥੀ ਦੇ ਨਾਲ ਫਰਾਰ ਹੋ ਜਾਂਦਾ ਹੈ। ਤਾਂ ਜਿਹੜਾ ਲੋਕਾਂ ਦੇ ਵੱਲੋਂ ਇਹਨਾਂ ਨੌਜਵਾਨਾਂ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ, ਕਿਉਂਕਿ ਇੱਕ ਪਾਸੇ ਨੌਜਵਾਨੀ ਤੁਸੀਂ ਦੇਖੋ ਕਿੰਨੀ ਐਕਟਿਵ ਹੈ, ਅੱਜ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ ਤੇ ਦੂਜੇ ਪਾਸੇ ਇਹ ਨੌਜਵਾਨ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਜਿੱਥੇ ਹੜ੍ਹਾਂ ਕਾਰਨ ਲੋਕ ਜੂਝ ਰਹੇ ਨੇ, ਮੁੜ ਵਸਵੇ ਦੀ ਤਿਆਰੀ ਕਰ ਰਹੇ ਨੇ, ਉੱਥੇ ਦੋ ਨੌਜਵਾਨਾਂ ਦੀ ਗੰਦੀ ਕਰਤੂਤ ਦੇਖਣ ਨੂੰ ਮਿਲੀ ਹੈ। ਕੁਝ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ, ਤਾਂ CCTV ਕੈਮਰਿਆਂ ਦੇ ਵਿੱਚ ਇਹਨਾਂ ਦੀ ਇਹ ਕਰਤੂਤ ਕੈਦ ਹੋਈ ਆ। ਤਾਂ ਤੁਸੀਂ ਇਸ CCTV ਨੂੰ ਧਿਆਨ ਦੇ ਨਾਲ ਦੇਖੋ। ਪਹਿਲਾਂ ਤਾਂ ਜਿਹੜੇ ਕਿ ਇਹ ਦੋ ਵਿਅਕਤੀ ਜਿਹੜੇ ਮੋਟਰਸਾਈਕਲ ਤੇ ਸਵਾਰ ਨੇ, ਇਹ ਗਾਹਾਂ ਨੂੰ ਲੰਘ ਜਾਂਦੇ ਨੇ। ਉਸ ਤੋਂ ਬਾਅਦ ਮੁੜ ਕੇ ਜਦੋਂ ਇਹ ਆਉਂਦੇ ਨੇ ਤਾਂ ਆਟੇ ਵਾਲੀ ਚੱਕੀ ਦੇ ਸਾਹਮਣੇ ਇਹਨਾਂ ਦੀ ਬਾਈਕ ਰੁਕਦੀ ਹੈ ਤੇ ਚੱਕੀ ਤੇ ਜਾਂਦੇ ਨੇ ਤੇ ਉੱਥੋਂ ਆਟੇ ਦਾ ਇੱਕ ਗੱਟਾ ਚੱਕ ਕੇ ਫਰਾਰ ਹੋ ਜਾਂਦੇ ਨੇ। ਇੱਕ ਪਾਸੇ ਜਿੱਥੇ ਪੂਰਾ ਪੰਜਾਬ ਅੱਜ ਹੜ੍ਹਾਂ ਦੀ ਮਾਰ ਹੇਠ ਹੈ, ਲੋਕਾਂ ਦੇ ਵੱਲੋਂ ਲੰਗਰ ਲਾਏ ਜਾ ਰਹੇ ਨੇ, ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈ, ਉੱਥੇ ਇਹਨਾਂ ਨੌਜਵਾਨਾਂ ਨੂੰ ਤੁਸੀਂ ਦੇਖੋ, ਰਾਤ ਦਾ ਫਾਇਦਾ ਚੱਕਦੇ ਹੋਏ, ਅੱਧੀ ਰਾਤ ਦਾ ਫਾਇਦਾ ਚੱਕਦੇ ਹੋਏ ਇਹਨਾਂ ਦੇ ਵੱਲੋਂ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਰੱਜ ਕੇ ਇਹਨਾਂ ਨੂੰ ਲਾਹਨਤਾਂ ਲੋਕਾਂ ਦੇ ਵੱਲੋਂ ਪਾਈਆਂ ਜਾ ਰਹੀਆਂ ਨੇ। ਇੱਕ ਪਾਸੇ ਕੀ ਹਾਲਾਤ ਪੰਜਾਬ ਦੇ ਬਣੇ ਹੋਏ ਨੇ ਕਿ ਹਰ ਕੋਈ ਅੱਜ ਮਦਦ ਦਾ ਹੱਥ ਅੱਗੇ ਵਧਾ ਰਿਹਾ, ਪਰ ਇਹਨਾਂ ਨੇ ਮਦਦ ਦਾ ਹੱਥ ਤਾਂ ਕੀ ਅੱਗੇ ਵਧਾਣਾ, ਸਗੋਂ ਜਿਹੜਾ ਆਟੇ ਵਾਲੀ ਚੱਕੀ ਤੋਂ ਇਹ ਆਟੇ ਦਾ ਗੱਟਾ ਚੱਕ ਕੇ ਫਰਾਰ ਹੋਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਦੋ ਜਣੇ ਨੇ ਮੋਟਰਸਾਈਕਲ ਤੇ, ਤੇ ਇੱਕ ਜਣਾ ਜਿਹੜਾ ਬਾਈਕ ਤੇ ਬੈਠਿਆ ਰਹਿੰਦਾ ਤੇ ਦੂਜਾ ਜਣਾ ਇਸ ਤਰੀਕੇ ਦੇ ਨਾਲ ਐਕਟਿੰਗ ਕਰਦਾ ਹੈ ਕਿ ਫੋਨ ਤੇ ਗੱਲਬਾਤ ਕਰ ਰਿਹਾ ਹੈ ਤੇ ਫੋਨ ਤੇ ਗੱਲਬਾਤ ਕਰਦਾ ਕਰਦਾ ਆਟੇ ਵਾਲੀ ਚੱਕੀ ਤੇ ਜਾਂਦਾ ਹੈ, ਉੱਥੋਂ ਆਟੇ ਦਾ ਗੱਟਾ ਚੱਕਦਾ ਹੈ, ਬਾਈਕ ਤੇ ਬਹਿੰਦਾ ਹੈ ਤੇ ਇਹ ਦੋਵੇਂ ਫਰਾਰ ਹੋ ਜਾਂਦੇ ਨੇ। ਤਾਂ ਤੁਸੀਂ ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਤੁਸੀਂ ਵੀ ਸਾਡੇ ਨਾਲ ਸਾਂਝੀ ਕਰੋ। ਤਾਂ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਸਾਹਮਣੇ ਆ ਰਹੀਆਂ ਨੇ, ਦੀਨਾਨਗਰ ਦੇ ਪਿੰਡ ਸ਼ੰਮੂ ਚੱਕ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਨੌਜਵਾਨਾਂ ਦੀ ਇਹ ਗੰਦੀ ਕਰਤੂਤ ਦੇਖਣ ਨੂੰ ਮਿਲੀ ਹੈ। ਇੱਕ ਵਾਰ ਫਿਰ ਤੋਂ ਤੁਸੀਂ ਜਿਹੜੀ CCTV ਧਿਆਨ ਦੇ ਨਾਲ ਦੇਖੋ, ਇੱਕ ਵਾਰ ਤਾਂ ਇਹ ਗਾਹਾਂ ਨੂੰ ਲੰਘ ਜਾਂਦੇ ਨੇ, ਉਸ ਤੋਂ ਬਾਅਦ ਮੁੜ ਕੇ ਜਦੋਂ ਇਹ ਵਾਪਸ ਆਉਂਦੇ ਨੇ ਤਾਂ ਇੱਕ ਜਣਾ ਜਿਹੜਾ ਬਾਈਕ ਤੋਂ ਉਤਰ ਜਾਂਦਾ ਹੈ, ਦੂਜਾ ਜਣਾ ਜਿਹੜਾ ਬਾਈਕ ਤੇ ਬੈਠਾ ਰਹਿੰਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਚਿੱਟੀ ਟੀ-ਸ਼ਰਟ ਜਿਹੜੇ ਨੌਜਵਾਨ ਨੇ ਪਾਈ ਹੋਈ ਹੈ, ਫੋਨ ਤੇ ਗੱਲਬਾਤ ਕਰਦਾ ਕਰਦਾ ਇਸ ਤਰ੍ਹਾਂ ਦੇ ਨਾਲ ਦਿਖਾਉਂਦਾ ਹੈ ਕਿ ਇਹ ਫੋਨ ਤੇ ਗੱਲਬਾਤ ਕਰ ਰਿਹਾ ਹੈ ਤੇ ਗੱਲਬਾਤ ਕਰਦਾ ਕਰਦਾ ਆਟੇ ਵਾਲੀ ਚੱਕੀ ਦੇ ਜਿਹੜਾ ਕਿ ਸਾਹਮਣੇ ਜਾਂਦਾ ਹੈ, ਉਸ ਤੋਂ ਬਾਅਦ ਆਟੇ ਦਾ ਗੱਟਾ ਉੱਥੋਂ ਚੱਕਦਾ ਹੈ, ਮੋਟਰਸਾਈਕਲ ਤੇ ਬਹਿੰਦਾ ਹੈ ਤੇ ਆਪਣੇ ਦੂਜੇ ਸਾਥੀ ਦੇ ਨਾਲ।